ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਮੇਰੀ ਵੀਡੀਓ ਦਾ ਵਿਸ਼ਾ ਹੈਗਾ ਆ ਮੈਪ, ਨਕਸ਼ਾ, ਸਾਡੇ ਆਂਗਣਵਾੜੀ ਦੇ ਏਰੀਏ ਦਾ ਨਕਸ਼ਾ ਅਤੇ ਸਾਡੇ ਸਰਵੇ ਦਾ ਨਕਸ਼ਾ। ਦੋ ਨਕਸ਼ੇ ਅਸੀਂ ਜਿਹੜਾ ਆ ਉਹ ਬਣਾ ਸਕਦੇ ਹਾਂ। ਇਹ ਸਾਡੀ ਇੱਛਾ 'ਤੇ ਆਧਾਰਿਤ ਹੁੰਦਾ ਵੈਸੇ ਤਾਂ, ਪਰ ਜਿਹੜੀਆਂ ਕੁੜੀਆਂ ਨੂੰ ਕੰਮ ਕਰਨ ਦਾ ਸ਼ੌਂਕ ਹੈਗਾ ਆ, ਉਹ ਇਸ ਗੱਲ ਨੂੰ ਜਿਹੜਾ ਆ ਉਹ ਧਿਆਨ 'ਚ ਰੱਖਦੇ ਹੋਏ ਆਪਣੇ ਸੈਂਟਰ ਦਾ ਜਿਹੜਾ ਆ ਨਕਸ਼ਾ ਤਿਆਰ ਕਰ ਸਕਦੇ ਆ। ਸੋ ਮੈਂ ਤੁਹਾਨੂੰ ਜਿਹੜਾ, ਜਿਵੇਂ ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਸਾਰੇ ਪਿੰਡ ਦਾ ਏਰੀਆ। ਤੁਸੀਂ ਜਿਹੜਾ ਆ ਜਿੰਨਾ ਏਰੀਆ ਤੁਹਾਡੇ ਅੰਡਰ ਆਉਂਦਾ ਹੈਗਾ, ਉਹਦਾ ਇਸੇ ਤਰ੍ਹਾਂ ਨਕਸ਼ਾ ਤਿਆਰ ਕਰ ਸਕਦੇ ਹੋ, ਜਿਹਦੇ ਵਿੱਚ ਤੁਸੀਂ ਹਾਈਲਾਈਟ ਕਰਨਾ ਹੈਗਾ, ਨਾਲ ਨਾਲ ਜਿਹੜੀਆਂ ਥਾਵਾਂ ਆ ਉਹਨਾਂ ਨੂੰ ਲਿਖਣਾ। ਜਿਵੇਂ ਇੱਥੇ ਤੁਸੀਂ ਦੇਖ ਸਕਦੇ ਹੋ, ਰੋਡ ਦਾ ਨਾਮ ਲਿਖਿਆ ਹੋਇਆ, ਕਿਹੜੀ ਰੋਡ ਜਿਹੜੀ ਹੈ, ਕਿੱਧਰੋਂ ਕਿਹੜੀ ਰੋਡ ਜਾਂਦੀ ਹੈ, ਸਾਰੀਆਂ ਰੋਡਸ ਦਾ ਨਾਂ ਲਿਖ ਰੱਖਿਆ। ਉਸ ਤੋਂ ਬਾਅਦ ਜਿਹੜਾ ਆ ਸਕੂਲ ਦੀ ਵੀ ਨਿਸ਼ਾਨੀ ਦੇ ਰੱਖੀ ਹੈ, ਠੀਕ ਹੈ। ਆਂਗਣਵਾੜੀ ਸੈਂਟਰ 1 ਨੰਬਰ ਇੱਥੇ ਲੱਗਦਾ, ਇੱਥੇ ਪ੍ਰਾਇਮਰੀ ਸਕੂਲ ਹੈ ਅਤੇ ਮਿਡਲ ਸਕੂਲ ਹੈ ਨਾ। ਉਸ ਤੋਂ ਬਾਅਦ ਗੁਰਦੁਆਰੇ ਦੀ ਨਿਸ਼ਾਨੀ ਦੇ ਰੱਖੀ ਹੈ, ਠੀਕ ਹੈ। ਇੱਥੇ RO ਦੀ ਨਿਸ਼ਾਨੀ ਹੈ। ਮਤਲਬ ਜਿੰਨੀਆਂ ਵੀ ਤੁਹਾਡੇ ਜਗ੍ਹਾਵਾਂ ਹੈਗੀਆਂ, ਉਹਨਾਂ ਨੂੰ ਤੁਸੀਂ ਪਿੰਨ ਅਪ ਕਰਨਾ ਹੈਗਾ ਆ, ਉਹਨਾਂ ਦੀ ਨਿਸ਼ਾਨੀ ਰੱਖਣੀ ਹੈ। ਜਿਵੇਂ ਇੱਥੇ ਕੀ ਹੈ, ਧਰਮਸ਼ਾਲਾ ਹੈ, ਪੰਚਾਇਤ ਘਰ ਹੈ, ਠੀਕ ਹੈ। ਸਾਰਾ ਜਿਹੜਾ ਨਕਸ਼ਾ ਤੁਸੀਂ ਇਸੇ ਤਰ੍ਹਾਂ ਆਪਦੇ ਏਰੀਏ ਦੇ ਅਕੋਰਡਿੰਗ ਤਿਆਰ ਕਰਨਾ ਹੈ। ਜਿਵੇਂ ਮੁਸਾਫਰਖਾਨਾ ਸੁਸਾਇਟੀ ਹੈ, ਇੱਥੇ ਕੋਈ ਪੀਰਾਂ ਦੀ ਜਗ੍ਹਾ ਬਣੀ ਹੋਈ ਹੈ, ਮੁਹਕਮਦੀਨ ਸ਼ਾਹ ਦੀ ਜਗ੍ਹਾ, ਠੀਕ ਹੈ। ਵਾਟਰ ਵਰਕਸ ਹੈ, ਆਂਗਣਵਾੜੀ ਸੈਂਟਰ ਨੰਬਰ 2 ਹੈ, ਇੱਧਰ ਲੱਗਦਾ, ਠੀਕ ਹੈ। ਸਾਰਾ ਏਰੀਆ ਜਿਹੜਾ ਤੁਸੀਂ ਕਵਰ ਕਰਨਾ ਆਪਣਾ, ਆਪਣੇ ਪਿੰਡ ਦਾ, ਠੀਕ ਹੈ। ਇਹਦੇ ਵਿੱਚ ਤੁਸੀਂ ਜਿਹੜਾ ਸਭ ਤੋਂ ਪਹਿਲਾਂ ਪਿੰਡ ਦਾ ਨਕਸ਼ਾ ਤਿਆਰ ਕਰਨਾ, ਇੱਕ ਨਕਸ਼ਾ, ਠੀਕ ਹੈ। ਦੂਜੇ ਨੰਬਰ 'ਤੇ ਤੁਸੀਂ ਉਹ ਨਕਸ਼ਾ ਤਿਆਰ ਕਰਨਾ ਹੈ ਜਿਹੜਾ ਏਰੀਆ ਤੁਹਾਡੇ ਕੋਲ ਆ। ਇਹ ਜਿਹੜਾ ਇਹ ਸਾਰੇ ਪਿੰਡ ਦਾ, ਜਿਵੇਂ ਪਿੰਡ ਸੰਗਰਾਹੂਰ ਹੈ, ਸੰਗਰਾਹੂਰ ਦਾ ਸਾਰਾ ਨਕਸ਼ਾ ਇਹ। ਤੁਸੀਂ ਇਹਨੂੰ ਪਹਿਲਾਂ ਤਾਂ ਜਿਹੜਾ ਆ ਨਕਸ਼ਾ ਬਹੁਤ ਔਖਾ ਮਿਲਦਾ ਹੁੰਦਾ ਸੀਗਾ ਵੀ ਆਪਾਂ ਆਮ ਤੌਰ 'ਤੇ ਨਕਸ਼ਾ ਜਿਹੜਾ ਉਹ ਜਨਤਕ ਨਹੀਂ ਹੁੰਦਾ ਸੀ। ਸੋ ਅੱਜ ਕੱਲ੍ਹ ਤਾਂ ਆਪਾਂ ਨੈੱਟ 'ਤੇ ਸਰਚ ਕਰ ਸਕਦੇ। ਇਹ ਮੇਰਾ ਜਿਹੜਾ ਨਕਸ਼ਾ ਬਣਿਆ ਹੈ, ਅੱਜ ਤੋਂ ਜਿਹੜਾ ਆ 8-9 ਸਾਲ, 10 ਸਾਲ ਪਹਿਲਾਂ ਹੀ ਕਹਿ ਸਕਦੇ ਆ ਪੁਰਾਣਾ ਹੈਗਾ। ਅਤੇ ਬਾਕੀ ਇਹਦੀ ਹਾਲਤ ਦੇਖ ਕੇ ਵੀ ਤੁਸੀਂ ਦੇਖ ਸਕਦੇ ਹੋ, ਜਿਹੜਾ ਨਕਸ਼ਾ ਇਹ ਪੁਰਾਣਾ ਆ। ਸੋ ਅੱਜ ਕੱਲ੍ਹ ਤਾਂ ਤੁਸੀਂ ਨੈੱਟ 'ਤੇ ਸਰਚ ਕਰਕੇ ਵੀ ਆਪਣਾ ਨਕਸ਼ਾ ਆ ਉਹ ਦੇਖ ਸਕਦੇ ਹੋ। ਸਾਰੇ ਪਿੰਡ ਦਾ ਨਕਸ਼ਾ ਜਿਹੜਾ ਤੁਹਾਨੂੰ ਉਹਦੀ ਆਊਟਲਾਈਨ ਜਿਹੜੀ ਆ ਮਿਲ ਜੂਗੀ ਫੋਨ 'ਤੇ। ਅਤੇ ਉਹਦੇ ਵਿੱਚੋਂ ਤੁਹਾਨੂੰ ਜਿਹੜਾ ਤੁਸੀਂ ਆਪਦਾ ਏਰੀਆ ਆ ਉਹਨੂੰ ਕਿਵੇਂ ਤੁਸੀਂ ਹਾਈਲਾਈਟ ਕਰਨਾ ਜਾਂ ਫਿਰ ਉਹਦਾ ਤੁਸੀਂ ਅਲੱਗ ਨਕਸ਼ਾ ਤਿਆਰ ਕਰਨਾ ਆ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਇਹ ਜਿਵੇਂ ਪੂਰਾ ਨਕਸ਼ਾ ਹੈ ਅਤੇ ਆਹ ਹੈਗਾ ਆ ਜਿੰਨਾ ਏਰੀਆ ਤੁਹਾਡੇ ਅੰਡਰ ਆਉਂਦਾ ਆ, ਉਹਦਾ ਤੁਸੀਂ ਅਲੱਗ ਤੋਂ ਨਕਸ਼ਾ ਤਿਆਰ ਕਰਨਾ। ਓਨੀਆਂ ਗਲੀਆਂ, ਓਨਾ ਹੀ ਜਿਹੜਾ ਏਰੀਆ ਤੁਸੀਂ ਆਪਦਾ ਅਲੱਗ ਨਕਸ਼ਾ ਤਿਆਰ ਕਰਕੇ ਰੱਖ ਸਕਦੇ ਹੋ। ਇਹ ਮੇਰੇ ਦੋ ਨਕਸ਼ੇ ਆ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਜਿਵੇਂ ਮੇਰਾ ਸਰਵੇ ਰਜਿਸਟਰ ਦੇ ਵਿੱਚ ਕੰਮ ਕੀਤਾ ਹੈ, ਉਸੇ ਤਰ੍ਹਾਂ ਇਸ ਨਕਸ਼ੇ 'ਚ ਕੰਮ ਕੀਤਾ ਹੈ, ਠੀਕ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੱਥੇ 1 ਨੰਬਰ ਘਰ ਹੈ, 2 ਹੈ, 3, 4, 5, 6, ਮਤਲਬ ਗਿਣਤੀ ਜਿਹੜੀ ਆ ਉਹ ਹਰੇਕ ਘਰ ਦੀ ਇੱਥੇ ਗਿਣਤੀ ਜਿਹੜੀ ਹੈ, ਇਹੀ ਮੇਰੇ ਰਜਿਸਟਰ ਦੇ ਵਿੱਚ ਗਿਣਤੀ ਹੈ। ਸੋ ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿੰਨੇ ਘਰ ਹੈਗੇ ਆ, ਲਾਸਟ 111 ਘਰ ਲਿਖ ਰੱਖੇ ਆ, ਠੀਕ ਹੈ। ਇਸ ਨਕਸ਼ੇ 'ਤੇ ਜਿਹੜਾ ਨੰਬਰ ਆ, ਉਹੀ ਤੁਸੀਂ ਜਿਹੜਾ ਆ ਆਪਣੇ ਰਜਿਸਟਰ ਦੇ ਵਿੱਚ, ਸਰਵੇ ਰਜਿਸਟਰ ਦੇ ਵਿੱਚ ਸੇਮ ਨੰਬਰ ਹੀ ਰੱਖਣਾ ਹੈ, ਠੀਕ ਹੈ। ਆਪਣਾ ਜਿਹੜਾ ਸਰਵੇ ਆ, ਉਹ ਇਸੇ ਤਰ੍ਹਾਂ ਹੀ ਸ਼ੁਰੂ ਕਰਨਾ ਹੈ, ਠੀਕ ਹੈ। ਇਹ ਵੈਸੇ ਤਾਂ ਜਦੋਂ ਅਸੀਂ 11 ਰਜਿਸਟਰ ਸ਼ੁਰੂ ਕੀਤੇ ਸੀਗੇ, ਉਸ ਵੇਲੇ ਹੀ ਇਹ ਜਿਹੜੀ ਦੱਸੀ ਗਈ ਸੀ ਕੰਡੀਸ਼ਨ ਕਿ ਸਭ ਤੋਂ ਪਹਿਲਾਂ ਆਪਾਂ ਆਪਣੇ ਏਰੀਏ ਦਾ, ਪਹਿਲਾਂ ਪਿੰਡ ਦਾ, ਫਿਰ ਏਰੀਏ ਦਾ ਜਿਹੜਾ ਨਕਸ਼ਾ ਤਿਆਰ ਜ਼ਰੂਰ ਕਰਨਾ, ਠੀਕ ਹੈ। ਇਹ ਉਸ ਵੇਲੇ ਦਾ ਹੀ ਮੇਰਾ ਨਕਸ਼ਾ ਤਿਆਰ ਕੀਤਾ ਹੋਇਆ ਹੈ ਅਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਰਾ ਕੁਛ ਹਾਈਲਾਈਟ ਕੀਤਾ ਹੋਇਆ ਮੈਂ, ਠੀਕ ਹੈ। ਘਰ ਹੈਗੇ ਆ, ਵਾਟਰ ਵਰਕਸ ਆ, ਸ਼ਮਸ਼ਾਨ ਘਾਟ ਆ, ਆਂਗਣਵਾੜੀ ਸੈਂਟਰ ਹੈ, ਮੁਸਾਫਰਖਾਨਾ, society, each and everything is written there. So ਤੁਸੀਂ ਵੇਖ ਸਕਦੇ ਹੋ, ਬਾਹਰਲੀ ਫਿਰਨੀ ਹੈ, ਢਾਣੀ ਹੈ। ਸੋ ਇਸੇ ਤਰ੍ਹਾਂ ਤੁਸੀਂ ਵੀ ਆਪਣੇ ਏਰੀਏ ਦਾ ਨਕਸ਼ਾ ਤਿਆਰ ਕਰ ਸਕਦੇ ਹੋ, ਠੀਕ ਹੈ। ਇਹਦੇ ਨਾਲ ਪ੍ਰਭਾਵ ਪੈਂਦਾ, ਜੇਕਰ ਕੋਈ ਬਾਹਰੋਂ ਆਉਂਦਾ ਤਾਂ ਉਹ ਜਿਹੜਾ ਆ ਪ੍ਰਭਾਵਿਤ ਹੁੰਦਾ ਤੁਹਾਡੇ ਕੰਮ ਤੋਂ। ਸੋ ਮੈਨੂੰ ਵਧੀਆ ਲੱਗਦਾ, ਮੈਨੂੰ ਸ਼ੌਂਕ ਹੈ ਹਰੇਕ ਕੰਮ ਦਾ। ਸੋ ਮੈਨੂੰ ਵਧੀਆ ਲੱਗਦਾ ਹੈ ਕਿ ਤੁਸੀਂ ਵੀ ਇਸੇ ਤਰ੍ਹਾਂ ਕੰਮ ਕਰੋ, ਕਿਉਂਕਿ ਕੁੜੀਆਂ ਦੇ ਕਮੈਂਟ ਆ ਰਹੇ ਆ ਕਿ ਮੈਮ, ਸਾਨੂੰ ਬਹੁਤ ਵਧੀਆ ਨੌਲੇਜ ਪ੍ਰੋਵਾਈਡ ਹੋ ਰਹੀ ਹੈ। ਸੋ ਮੈਂ ਸੋਚਿਆ ਕਿ ਕਿਉਂ ਨਾ ਮੈਂ ਆਪਣੇ ਕੀਤੇ ਕੰਮ ਨੂੰ ਵੀ ਤੁਹਾਡੇ ਨਾਲ ਸਾਂਝਾ ਕਰਾਂ। ਸੋ ਇਹ ਆਂਗਣਵਾੜੀ ਸੈਂਟਰ ਦੇ ਦੋ ਨਕਸ਼ੇ ਜਿਹੜੇ ਤੁਸੀਂ ਵੀ ਆਪਣੇ ਏਰੀਏ ਦੇ ਬਣਾ ਸਕਦੇ ਹੋ। ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਧੰਨਵਾਦ।